ਅੱਜ ਅਸੀਂ ਮੌਜੂਦ ਹਾਂ ਰਾਜਪੁਰਾ ਦੇ ਵਿੱਚ ਕਿਸਾਨ ਯੂਨੀਅਨ ਦੇ ਦਫ਼ਤਰ, ਚੜੂਨੀ ਜੀ ਦੇ ਦਫ਼ਤਰ, ਜਿਹੜਾ ਕਿ ਰਾਜਪੁਰਾ ਦੇ ਵਿੱਚ ਗਗਨ ਚੌਂਕ ਦੇ ਬਿਲਕੁਲ ਨਜ਼ਦੀਕ ਹੈ। ਉੱਥੇ ਦੇ ਜਿਹੜੇ ਇੰਚਾਰਜ ਨੇ, ਸਾਡੇ ਨਾਲ ਹੈਪੀ ਜੀ ਮੌਜੂਦ ਨੇ, ਗੱਲਬਾਤ ਕਰ ਲੈਣੇ। ਹੈਪੀ ਜੀ, ਅੱਜ ਕਿਸ ਚੀਜ਼ ਨੂੰ ਲੈ ਕੇ ਆਪਣੀ ਮੀਟਿੰਗ ਹੋਈ ਹੈ?
ਉਹਨਾਂ ਦਾ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਿੰਦਰ ਸਿੰਘ ਹੈਪੀ, ਜ਼ਿਲ੍ਹਾ ਪਟਿਆਲਾ ਪ੍ਰਧਾਨ, ਪੰਜਾਬ ਕੋਰ ਕਮੇਟੀ ਮੈਂਬਰ। ਅੱਜ ਸਾਡੀ ਸਾਰਿਆਂ ਦੀ ਮੀਟਿੰਗ ਹੋਈ ਹੈ। ਪਹਿਲਾਂ ਤਾਂ ਚੜੂਨੀ ਸਾਹਿਬ ਦੇ ਇਲੈਕਸ਼ਨਾਂ ਬਾਰੇ ਗੱਲ ਚੱਲੀ, ਫਿਰ ਸਾਡੀ ਅਹੁਦੇਦਾਰੀਆਂ ਜਿਹੜੀਆਂ ਅੱਜ ਅੱਜ ਨਿਯੁਕਤੀ ਦਿੱਤੀ ਆਪਾਂ ਇਹਨਾਂ ਬੰਦਿਆਂ ਨੇ, ਆਪਣੇ ਸਾਰਿਆਂ ਨੇ ਵੈਲਫੇਅਰ ਇਕੱਠੇ ਹੋ ਕੇ ਸਾਰੇ ਭਰਾਵਾਂ ਨੇ ਸਾਡੇ ਤਿੰਨ ਬੰਦੇ ਸ਼ਾਮਲ ਕੀਤੇ ਹੈ, ਉਹਦੀ ਨਿਯੁਕਤੀਆਂ ਦਿੱਤੀਆਂ ਗਈਆਂ ਅੱਜ। ਫਿਰ ਦੂਜੀ ਗੱਲ ਅਸੀਂ ਸਲਾਹ ਕਰੀ ਹੈ ਵੀ ਆਪਾਂ ਚੜੂਨੀ ਸਾਹਿਬ ਬਾਰੇ ਇਲੈਕਸ਼ਨ ਕਿਵੇਂ ਜਾਈਏ, ਉੱਥੇ ਲੜੀਏ, ਵੀ ਕਿਵੇਂ ਕਿਵੇਂ ਆਪਣੀ ਟੀਮਾਂ ਵੰਡੀਏ, ਕਿਵੇਂ ਕਿਵੇਂ ਆਪਾਂ ਰਿਸ਼ਤੇਦਾਰੀਆਂ ਦੇ ਵਿੱਚ ਬੰਦੇ ਭੇਜੀਏ ਉੱਥੇ, ਕਿਉਂਕਿ ਵੀਹ ਦਿਨ ਰਹਿ ਗਏ ਸਾਡੇ ਕੋਲ ਕੁੱਲ। ਸੂਝਵਾਨ ਹੈ, ਯ- ਨੌਜਵਾਨ ਹੈ, ਜਿਹੜੇ ਕੁਝ ਬੰਦੇ ਆਰ ਐਸ ਐਸ ਦੇ, ਬੀ ਜੇ ਪੀ ਦੇ ਬੰਦੇ ਹੈ, ਇਹਨਾਂ ਦੀ ਸਮੱਸਿਆ ਇਹੀ ਬਣ ਗਈ ਵੀ ਪੰਜਾਬ ਅਤੇ ਪੰਜਾਬੀਅਤ ਨੂੰ ਵੀ ਕਿਸ ਤਰ੍ਹਾਂ ਖਤਮ ਕਰਿਆ ਜਾਵੇ ਅਤੇ ਲੜਾਇਆ ਕਿਵੇਂ ਜਾਵੇ। ਵੀ ਆਪ ਤਾਂ ਨਿਕਲ ਜਾਂਦੇ ਬਾਹਰ, ਵੀ ਹਰ ਇੱਕ ਬੰਦੇ ਨੂੰ ਦੁਖੀ ਕਰਨ ਵਾਸਤੇ ਇਹਨਾਂ ਨੇ ਬੀ ਜੇ ਪੀ ਨੇ ਇੱਕ ਆਪਣੀ ਟੀਮ ਤਿਆਰ ਕਰ ਲਈ ਵੀ ਪਹਿਲਾਂ ਤੁਸੀਂ ਦੇਖੀਏ ਕੰਗਣਾ ਨੇ ਵੀ ਕਿਆ ਹੱਲ ਕਰਿਆ ਜੀ ਆਪਣਾ ਪੰਜਾਬ ਦੇ ਵਿੱਚ, ਉਹਨੇ ਵੀ ਵਿਵਾਦ ਖੜ੍ਹਾ ਕਰਤਾ ਸਿੱਖਾਂ ਪ੍ਰਤੀ। ਲੋਕ ਕਹਿੰਦੇ ਵੀ ਸਾਨੂੰ ਆਜ਼ਾਦੀ ਹੈ। ਮੈਂ ਕੁਛ ਆਪਣੇ ਸਿੱਖ ਭਰਾਵਾਂ ਨੇ ਅੱਜ ਬਿਆਨ ਵੀ ਸੁਣੇ ਹੈ ਵੀ ਆਜ਼ਾਦੀ ਹੈ। ਆਜ਼ਾਦੀ ਮੈਂ ਦੱਸ ਦਿੰਦਾ, ਸਾਡੇ ਦੋ ਕਿਸਾਨ ਨੇਤਾ ਡੱਲੇਵਾਲ ਅਤੇ ਆਪਣਾ ਸਿਰਸਾ ਸਾਹਿਬ, ਇਹ ਏਅਰਪੋਰਟ 'ਤੇ ਗਏ ਹੈ, ਇਹਨਾਂ ਨੂੰ ਚੜ੍ਹਨ ਨਹੀਂ ਦਿੱਤਾ, ਕਹਿੰਦੇ ਤੁਹਾਡੇ ਕਿਰਪਾਨ ਪਾਈ ਹੋਈ ਹੈ। ਇਹ ਦੱਸੋ ਵੀ ਸਾਡੀ ਆਜ਼ਾਦੀ ਹੈ। ਸਕੂਲ 'ਚ ਬੱਚੇ ਪੇਪਰ ਦੇਣ ਜਾਂਦੇ ਆ, ਉਹਦਾ ਕੜਾ ਲਾਹਿਆ ਜਾਂਦਾ, ਜਾਂ ਕੋਈ ਹੋਰ ਕੰਮ, ਉਹਦੀ ਕਿਰਪਾਨ ਕਿਤੇ ਜਾਂਦੇ ਉੱਪਰ ਮਹਾਰਾਜ ਕੋਈ ਮੱਥਾ ਟੇਕਣ ਜਾਂਦਾ ਜੰਮੂ ਸ਼ਿਮਲੇ ਨੂੰ, ਉੱਥੇ ਉਹਨਾਂ ਦੀ ਕਿਰਪਾਨਾਂ ਲਾਹੀਆਂ ਜਾਂਦੀਆਂ ਕਿ ਪੱਗਾਂ ਤਰਾਈਆਂ ਜਾਂਦੀਆਂ। ਕੁਛ ਨਾ ਕੁਛ ਸਾਡੇ ਵਾਸਤੇ ਆਜ਼ਾਦੀ ਤਾਂ ਨਹੀਂ ਹੈਗੀ, ਪਰ ਅਸੀਂ ਆਪ- ਆਪਣੇ ਦਮ 'ਤੇ ਅਸੀਂ ਆਜ਼ਾਦ ਹਾਂ। ਇਹ ਨਹੀਂ ਹੈ ਵੀ ਸਾਨੂੰ ਸਰਕਾਰਾਂ ਦੇ ਦਬਾਅ ਦੇ ਰੱਖਦੀਆਂ, ਪਰ ਅਸੀਂ ਦਬਦੇ ਨਹੀਂ। ਜੋ ਰਾਹੁਲ ਗਾਂਧੀ ਦੇ ਅਸੀਂ ਕੋਈ ਸਰਕਾਰ ਪਤਾ ਨਹੀਂ ਕੋਈ, ਅਸੀਂ ਕਿਸਾਨ ਹੋਣ ਦੇ ਨਾਤੇ ਅਸੀਂ ਇਹ ਕਹਿੰਦੇ ਬਿਆਨ ਬਿਲਕੁਲ ਸਹੀ ਦਿਆ, ਕੋਈ ਗਲਤ ਨਹੀਂ ਦਿਆ ਬਿਆਨ। ਜੋ ਗੱਲ ਸੱਚ ਹੈ ਉਹਨੇ ਗੱਲ ਕਹੀ ਹੈ, ਬਿਲਕੁਲ ਸਹੀ ਕਹੀ ਹੈ, ਕਿਉਂਕਿ ਉਹਨੇ ਦੇਖਿਆ ਵੀ ਪੰਜਾਬ ਦੇ ਵਿੱਚ ਸਰ ਸਰਦਾਰਾਂ ਬਾਰੇ ਕਿੰਨਾ ਮੋਦੀ ਨੇ, ਹੁਣ ਦੇਖਿਆ ਸਾਰੇ ਸਰਦਾਰ ਬੈਠੇ ਆ ਪੰਜਾਬ ਦੇ, ਲਾ ਲਓ ਸਾਰੇ ਮਜ਼ਦੂਰ ਵੀ ਬੈਠੇ ਆ, ਸਾਰੇ ਬੈਠੇ ਆ, ਕਿਵੇਂ ਗੋਲੀਆਂ ਮਾਰੀਆਂ, ਕਿਵੇਂ ਕਿਸਾਨੀ ਅੰਦੋਲਨ ਦੇ ਵਿੱਚ ਸਾਡੇ ਸਿੰਘ ਸ਼ਹੀਦ ਕਰੇ, ਸਾਢੇ ਸੱਤ ਸੌ ਕਿਸਾਨ ਸ਼ਹੀਦ ਕਰਿਆ। ਕੀ ਆਜ਼ਾਦੀ ਹੈ ਸਾਡੀ? ਪਰਮਾਤਮਾ ਨੇ, ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਇਹੋ ਜਿਹੀ ਕੌਮ ਸਾਜੀ ਹੈ ਵੀ ਆਪਣੀ ਲੜਾਈ, ਆਪਣੇ ਹੱਕ ਦੀ ਲੜਾਈ ਆਪ ਲੜਨ ਜਾਣਦਾ। ਇਹ ਨਹੀਂ ਹੈ ਵੀ ਅਸੀਂ ਸਰਕਾਰਾਂ ਦੇ ਡਿਪੈਂਡ ਹੈ। ਸਰਕਾਰਾਂ ਤਾਂ ਸਾਨੂੰ ਥੱਲੇ ਲਾਉਣ ਵਾਸਤੇ, ਪਰ ਅਸੀਂ ਨੀਚੇ ਨਹੀਂ ਲੱਗਦੇ। ਜਿਹੜਾ ਕੋਈ ਸਾਡਾ ਸਤਿਕਾਰ ਕਰਦਾ ਉਹ ਤਾਂ ਸਤਿਕਾਰ ਹੈ, ਜਿਹੜਾ ਸਾਨੂੰ ਉਂਗਲੀ ਦਿਖਾਉਂਦਾ ਉਹਨੂੰ ਅੱਗੋਂ ਚਪੇੜ ਮਿਲਦੀ ਹੈ। ਸਾਡਾ ਤਾਂ ਇਹੀ ਮਕਸਦ ਹੈ, ਨੀਵਿਆਂ ਨਾਲ ਨੀਵੇਂ ਰਹੋ, ਚੜ੍ਹਦਿਆਂ ਨਾਲ ਚੜ੍ਹ ਕੇ ਉਹਦੇ ਨਾਲ ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਜੋ ਇਹਨਾਂ ਨੇ ਬਿਆਨ ਦਿੱਤਾ ਜਿਹੜੇ ਬੀਜੇਪੀ ਵਾਲੇ, ਉਹਦੀ ਅਸੀਂ ਨਿੰਦਿਆ ਕਰਦੇ ਹਾਂ, ਕਿਉਂਕਿ ਉਹਨਾਂ ਨੂੰ ਚਾਹੀਦਾ ਵੀ ਸਾਡੇ ਹੋਰ ਹਿੰਦੂ ਭਰਾ ਵੀ ਹੈਗੇ ਆ ਅਤੇ ਕਦੀ ਅਸੀਂ ਆਪਸ ਵਿੱਚ ਲੜੇ ਨਹੀਂ ਹੈਗੇ। ਇਹ ਸਾਨੂੰ ਜਾਣ ਕੇ ਕਮੇਟੀਆਂ ਬਣਾਉਣੇ ਵਾਸਤੇ ਵੀ ਇੱਕ ਹਿੰਦੂ ਧਰਮ ਦੇ ਵਿੱਚ, ਮੁਸਲਮਾਨ ਦੇ ਧਰਮ ਦੇ, ਸਿੱਖਾਂ ਦੇ ਧਰਮ ਦੇ ਵਿੱਚ ਵਿਵਾਦ ਖੜ੍ਹਾ ਕਰਕੇ ਇਹ ਸੋਚਦੇ ਵੀ ਅਸੀਂ ਰਾਜ ਕਰੀਏ, ਪਰ ਇਹ ਅੱਜ ਕੱਲ੍ਹ ਦੁਨੀਆ ਸਾਰੀ ਸਮਝ ਗਈ ਵੀ ਰਾਜ ਨਹੀਂ ਹੋਣਾ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਸਾਰੇ ਇਕਜੁੱਟ ਰਹੋ। ਇਹਦਾ ਬਿਆਨ ਕੋਈ ਨਹੀਂ, ਚਲੋ ਤੇ ਸਿਆਸੀ ਬਿਆਨ ਚੱਲ ਰਹੇ ਇਹਨਾਂ ਦੇ, ਪਰ ਜਿਹੜੇ ਹੁਣ ਜਿਹੜੇ ਪੱਗਾਂ ਬੰਨ੍ਹ ਕੇ ਸਿਆਸੀ ਬਿਆਨ ਦੇ ਔਰ ਸਰਦਾਰਾਂ ਨੂੰ ਇਹ ਕਹਿੰਦਾ, ਕਿਸੇ ਨੂੰ ਕੁਛ ਨਹੀਂ ਕਿਹਾ, ਸਮਾਂ ਉਲਟਾ ਇਹਨੇ ਉਹਦੀ ਮਾਂ ਬਾਰੇ ਕਿਹਾ ਵੀ ਜਿਵੇਂ ਇੰਦਰਾ ਗਾਂਧੀ ਦਾ ਹਾਲ ਕਰਿਆ ਤਾਂ ਉਵੇਂ ਇਹਦਾ ਕਰਾਂਗੇ ਹਾਲ। ਨਹੀਂ, ਯਾਨੀ ਇਹ ਉਹਦੇ ਵਾਸਤੇ ਚੰਗੀ ਗੱਲ ਥੋੜ੍ਹਾ ਹੈ। ਇਹ ਤਾਂ ਮੋਦੀ ਨੂੰ ਅਤੇ ਅਮਿਤ ਸ਼ਾਹ ਨੂੰ ਦੇਖਣਾ ਚਾਹੀਦਾ ਵੀ ਕਿਵੇਂ ਬਿਆਨ ਦਵਾਇਆ ਉਹਨੇ। ਅਸੀਂ ਇਹਦੀ ਨਿੰਦਿਆ ਕਰਦੇ ਹਾਂ। ਇਸ ਕਰਕੇ ਅਸੀਂ ਸਾਰਾ ਸੰਗਠਨ ਭਾਰਤੀ ਕਿਸਾਨ ਯੂਨੀਅਨ ਚੜੂਨੀ ਦਾ, ਜਿੰਨੇ ਵੀ ਕਿਸਾਨ ਭਰਾ ਸਾਡੇ ਮਜ਼ਦੂਰ ਨੇ, ਅਸੀਂ ਸਾਰੇ ਇੱਕ ਹੈ। ਅੱਜ ਮੀਟਿੰਗ ਕਰੀ ਹੈ, ਉਹਦੇ ਵਾਸਤੇ ਅੱਜ ਸਾਰੇ ਪ੍ਰਧਾਨ ਵੀ ਜਿੰਨੇ ਵੀ ਹੈਗੇ ਆ, ਛੋਟੀ ਜਿਹੀ ਮੀਟਿੰਗ ਰੱਖੀ ਸੀਗੀ, ਉਹਦੇ ਵਿੱਚ ਸਾਨੂੰ ਇੰਨੀ ਵੱਡੀ ਸਪੀਚ ਦੇਣੀ ਪਈ ਹੈ, ਕਿਉਂਕਿ ਅੱਜ ਵਿਵਾਦ ਵਾਲੀ ਗੱਲ ਕਰੀਏ ਸਾਡੇ ਵਾਸਤੇ। ਇਹਦੇ ਕਰਕੇ ਅਸੀਂ ਸਾਰੇ ਭਰਾਵਾਂ ਨੂੰ, ਪੰਜਾਬ ਦੇ ਵਾਸੀਆਂ ਨੂੰ, ਜਿਹੜੇ ਲਾਗ ਲਾਗ ਪਿੰਡ ਹੈ, ਇੱਕ ਹੋਰ ਅਪੀਲ ਕਰਦੇ ਹਾਂ, ਸਾਡੇ ਗੁਰਨਾਮ ਸਿੰਘ ਚੜੂਨੀ ਭੇਵੇ ਤੋਂ ਖੜ੍ਹੇ ਆ, ਉਹਦੀ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਇਹਨਾਂ ਵੱਲੋਂ ਦੱਸਿਆ ਗਿਆ ਕਿ ਰਾਹੁਲ ਗਾਂਧੀ ਜੀ ਨੇ ਇੱਕ ਫੋਰਨ ਕੰਟਰੀ ਦੇ ਵਿੱਚ ਜਾ ਕੇ ਇੱਕ ਬਿਆਨ ਦਿੱਤਾ ਸੀ ਕਿ ਇੰਡੀਆ ਦੇ ਵਿੱਚ ਜਿਹੜਾ ਸਿੱਖ ਕੌਮ ਆ ਉਹ ਸੇਫ ਨਹੀਂ ਹੈ। ਉਸ ਚੀਜ਼ ਨੂੰ ਲੈ ਕੇ ਇੱਕ ਕਿਸੇ ਮੰਤਰੀ ਵੱਲੋਂ, ਬੀਜੇਪੀ ਦੇ ਕਿਸੇ ਲੀਡਰ ਵੱਲੋਂ ਬਿਆਨ ਦਿੱਤਾ ਗਿਆ, ਉਸੇ ਦੀ ਇਹਨਾਂ ਨੇ ਦਾਸਤਾਨ ਦੱਸੀ ਹੈ ਕਿ ਉਹ ਬਿਲਕੁਲ ਗਲਤ ਹੈ। ਉਸ ਦੀ ਇਹਨਾਂ ਨੇ ਵੱਲੋਂ ਨਿੰਦਾ ਵੀ ਕੀਤੀ ਹੈ। ਸਾਡੇ ਨਾਲ ਟਾਈਗਰ ਜੀ ਮੌਜੂਦ ਨੇ, ਜਿਹੜੇ ਕਿ ਪੰਜਾਬ ਦੇ ਐਸਸੀ ਵਿੰਗ ਦੇ ਪ੍ਰਧਾਨ ਨੇ, ਉਹ ਵੀ ਮੌਜੂਦ ਨੇ। ਟਾਈਗਰ ਜੀ, ਇੱਕ ਤੁਹਾਡੇ ਵੱਲੋਂ ਵੀ ਅਮਰਿੰਦਰ ਸਿੰਘ ਹੈਪੀ ਜੀ ਨੂੰ ਇੱਕ ਅਹੁਦਾ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਸਾਡੇ 'ਚ ਇੱਕ ਸੀਨੀਅਰ ਪ੍ਰਧਾਨ ਦੀ ਪੰਜਾਬ ਦੀ ਸੀਟ ਖਾਲੀ ਸੀ ਹੈ। ਇਸ ਕਰਕੇ ਸਾਡੀ ਕਮੇਟੀ ਨੇ ਅੱਜ ਬੈਠ ਕੇ ਜੋ ਮਤਾ ਪਾਇਆ ਕਿ ਅਮਰਿੰਦਰ ਸਿੰਘ ਹੈਪੀ ਨੂੰ ਅਸੀਂ ਸੀਨੀਅਰ ਪ੍ਰਧਾਨ ਅੱਜ ਅੱਜ ਤੋਂ ਬਾਅਦ ਅੱਜ ਤੋਂ ਨਿਯੁਕਤ ਕਰਤਾ।
ਨਹੀਂ, ਕਿਸ ਚੀਜ਼ ਕਿਸ ਚੀਜ਼ ਦਾ ਨਿਯੁਕਤ ਕੀਤਾ ਸੀਨੀਅਰ ਪ੍ਰਧਾਨ?
ਡਾ- ਅਸੀਂ ਅਸੀਂ ਕਰਿਆ doctor Bhim Rao welfare committee registered Punjab ਦੇ। ਇਸ ਕਰਕੇ ਸਾਡੀ ਕਮੇਟੀ ਨੇ ਮਤਾ ਪਾ ਕੇ, ਬਹੁਤ ਸੂਝਵਾਨ ਨੇ ਹੈਪੀ ਜੀ, ਇਸ ਕਰਕੇ ਅਸੀਂ ਆਪਣੀ ਸੰਸਥਾ ਦੇ ਵਿੱਚ ਹੀ ਅੱਜ ਇਹਨਾਂ ਨੂੰ ਜੁਆਇਨ ਕਰਾਇਆ।
ਜਿਵੇਂ ਕਿ ਤੁਸੀਂ ਸੁਣਿਆ ਟਾਈਗਰ ਜੀ ਵੱਲੋਂ ਵੀ ਜਿਹੜਾ ਕਿ ਇੱਕ ਭੀਮ ਰਾਓ ਕਮੇਟੀ ਇਹਨਾਂ ਦੀ ਪੰਜਾਬ ਦੀ ਬਣੀ ਹੋਈ ਹੈ, ਉਸ ਨੂੰ ਲੈ ਕੇ ਇਹਨਾਂ ਨੇ ਹੈਪੀ ਜੀ ਨੂੰ ਇੱਕ ਸੀਨੀਅਰ ਵਾਈਸ ਪ੍ਰਧਾਨ ਜਿਹੜਾ ਕਿ ਨਿਯੁਕਤ ਕੀਤਾ ਗਿਆ ਪੰਜਾਬ ਦਾ, ਇਹਨਾਂ ਵੱਲੋਂ ਵੀ ਉਹਨਾਂ ਨੂੰ ਅਹੁਦਾ ਦਿੱਤਾ ਗਿਆ। ਜਿਵੇਂ ਕਿ ਸਾਡੇ ਨਾਲ ਹੋਰ ਸਾਥੀ ਮੌਜੂਦ ਨੇ, ਜਿਹੜੇ ਕਿ ਹੋਰ ਵੀ ਜਿਨ੍ਹਾਂ ਨੂੰ ਕਿ ਉਰੇ ਅਹੁਦੇ ਦਿੱਤੇ ਗਏ ਆ। ਗੁਰਨਾਮ ਸਿੰਘ ਚਡੂਨੀ ਜੀ ਦੀ ਜਿਹੜੀ ਕਿ ਭਾਰਤੀ ਕਿਸਾਨ ਯੂਨੀਅਨ ਹੈ, ਉਸ ਦੇ ਵਿੱਚ ਅਹੁਦੇਦਾਰੀਆਂ ਦਿੱਤੀਆਂ ਗਈਆਂ।